ਜਿਵੇਂ ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਵਾਨ ਹੁੰਦੇ ਨੇ, ਇਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸ਼ੁਰੂ ਤੋਂ ਹੀ ਬੜੇ ਦੂਰਦ੍ਰਿਸ਼ਟੀ ਸਨ। ਇੱਕ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ ਦੇ ਨਾਲ ਲਿਵ ਲੱਗੀ ਹੋਈ ਹੈ, ਜੁੜੇ ਹੋਏ ਸਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਦੁਨਿਆਵੀ ਐਜੂਕੇਸ਼ਨ ਹੈ, ਪੜ੍ਹਾਈ ਹੈ, ਵਿੱਦਿਆ ਜਿਹੜੀ ਹੈ, ਉਹ ਗੋਪਾਲ ਪੰਡਤ ਪਾਸੋਂ ਜਿਹੜੀ ਹੈ ਪ੍ਰਾਪਤ ਕੀਤੀ ਹੈ। ਮੌਲਵੀ ਕੁਤੁਬਦੀਨ ਗੋਪਾਲ ਪੰਡਤ, ਇਹਨਾਂ ਦੇ ਕੋਲੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਫਾਰਸੀ, ਸੰਸਕ੍ਰਿਤ, ਹਿੰਦੀ, ਇਹ ਜਿਹੜੀ ਲੈਂਗੁਏਜ ਹੈ ਦੁਨਿਆਵੀ ਤੌਰ ਤੇ ਸਿੱਖਦੇ ਹਨ। ਜਿਵੇਂ ਜਿਵੇਂ ਸਮਾਂ ਆਪਣੀ ਰਫ਼ਤਾਰ ਲੰਘਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਪੰਡਤ ਹਰਦਿਆਲ ਜਨੇਊ ਪਾਉਣ ਵਾਸਤੇ ਆਇਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਵਾਲ ਜਵਾਬ ਕੀਤੇ। ਜਦੋਂ ਆਪਾਂ ਆਸਾ ਦੀ ਵਾਰ ਪਾਵਨ ਬਾਣੀ ਪੜ੍ਹਦੇ ਹਾਂ, ਹੁਣ ਜਨੇਊ ਵੀ ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ, ਕਿਉਂਕਿ ਉਸ ਸਮੇਂ ਜਿਹੜੀ ਮਨੁੱਖਤਾ ਹੈ ਨਾ ਭਾਗਾਂ ਵਾਲੇ, ਉਹ ਚਾਰ ਹਿੱਸਿਆਂ ਦੇ ਵਿੱਚ ਬ੍ਰਾਹਮਣ ਨੇ ਵੰਡਿਆ ਹੋਇਆ ਸੀ: ਖੱਤਰੀ, ਬ੍ਰਾਹਮਣ, ਸ਼ੂਦ, ਸ਼ੂਦਰ ਤੇ ਵੈਸ਼। ਸ਼ੂਦਰ ਨੂੰ ਸਭ ਤੋਂ ਨੀਵਾਂ ਦਰਜਾ ਜਿਹੜਾ ਹੈ ਉਹ ਦਿੱਤਾ ਗਿਆ ਸੀ ਤੇ ਔਰਤਾਂ ਨੂੰ, ਭੈਣਾਂ ਨੂੰ ਜਿਹੜਾ ਉਸ ਸਮੇਂ ਬਹੁਤ ਮਾੜਾ ਕਿਹਾ ਜਾਂਦਾ ਸੀ। ਔਰਤਾਂ ਨੂੰ ਜਿਹੜੀ ਬਰਾਬਰ ਦੀ ਜਿਹੜੀ ਜ਼ਿੰਮੇਵਾਰੀ ਹੈ ਭਰਾਵਾਂ ਦੇ ਪ੍ਰਤੀ ਨਹੀਂ ਸੀ ਦਿੱਤੀ ਜਾਂਦੀ, ਕਿਉਂਕਿ ਆਪਾਂ ਸਤਿਗੁਰ ਦੀ ਬਾਣੀ ਪੜ੍ਹਦੇ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬੜੇ ਸੋਹਣੇ ਲਫ਼ਜ਼ ਲਿਖੇ, ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਸ ਸਮੇਂ ਔਰਤ ਨੂੰ ਜਿਹੜਾ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ ਭਾਗਾਂ ਵਾਲੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕ੍ਰਾਂਤੀਕਾਰੀ ਮਹਾਨ ਯੋਧੇ ਹੋਏ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਔਰਤ ਦੇ, ਭੈਣਾਂ ਦੇ ਹੱਕ ਦੇ ਵਿੱਚ ਜਿਹੜੀ ਹੈ ਆਵਾਜ਼ ਬੁਲੰਦ ਕੀਤੀ ਹੈ। ਜਦੋਂ ਪੰਡਤ ਹਰਦਿਆਲ ਆਇਆ, ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ, ਪਿੰਡਾਂ ਦੇ ਵਿੱਚ ਜਾਣਕਾਰੀ ਬਹੁਤ ਹੈ, ਉਹਨਾਂ ਨੇ ਸਭ ਨੂੰ ਇਨਵੀਟੇਸ਼ਨ ਦਿੱਤਾ, ਸਭ ਨੂੰ ਬੁਲਾਇਆ ਵੀ ਅੱਜ ਜਨੇਊ ਦੀ ਜਿਹੜੀ ਹੈ ਰਸਮ ਹੋਣੀ ਹੈ। ਜਨੇਊ ਧਾਰਨ ਕਰਨ ਦਾ ਮਤਲਬ ਹੁੰਦਾ ਹੈ ਵਿਪਰ ਨੂੰ ਆਪਣਾ ਗੁਰੂ ਮੰਨ ਲੈਣਾ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਵਾਲ ਜਵਾਬ ਕੀਤੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਵੀ ਜਿਹੜਾ ਜਨੇਊ ਤੂੰ ਲੈ ਕੇ ਆਇਆ, ਇਹਨੂੰ ਪਾਉਣ ਦੇ ਨਾਲ ਹੋਏਗਾ ਕੀ? ਵਿਪਰ ਬੜਾ ਚਲਾਕ ਸੀ, ਹਜ਼ਾਰਾਂ ਸਾਲ ਤੋਂ ਚੱਲੀ ਆ ਰਹੀ ਮਰਿਆਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਉੱਤੇ ਲਾਗੂ ਕਰਨਾ ਚਾਹੁੰਦਾ ਹੈ। ਉਹਨਾਂ ਨੇ ਆਖਿਆ ਵੀ ਇਹਨੂੰ ਜਨੇਊ ਨੂੰ ਪਾਉਣ ਦੇ ਨਾਲ ਨਾ ਬੰਦਾ ਧਰਮੀ ਹੋ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਮੇਰੀ ਭੈਣ ਜਿਨ੍ਹਾਂ ਦਾ ਜਨਮ ਚੌਦਾਂ ਸੌ ਚੌਂਹਠ ਈਸਵੀ ਵਿੱਚ ਹੋਇਆ, ਮੇਰੀ ਭੈਣ ਨੂੰ ਵੀ ਜਿਹੜਾ ਇਹ ਜਨੇਊ ਹੈ ਧਾਰਨ ਕਰਾਓ। ਵਿਪਰ ਕਹਿੰਦਾ ਵੀ ਜਿਹੜੀਆਂ ਔਰਤਾਂ ਨੇ ਨਾ, ਭੈਣਾਂ ਨੇ, ਇਸ ਜਨੇਊ ਨੂੰ ਧਾਰਨ ਨਹੀਂ ਕਰ ਸਕਦੀਆਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹੋ ਜਿਹੇ ਧਰਮ ਨੂੰ ਮੈਂ ਕੀ ਕਰਨਾ ਜਿਹੜਾ ਇੱਕ ਭੈਣ ਨੂੰ ਭਰਾ ਤੋਂ ਜਿਹੜਾ ਵੱਖਰਾ ਕਰ ਰਹੀ ਹੈ। ਸਵਾਲ ਬੜਾ ਵਾਜਬ ਹੈ।
ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਦੂਜਾ ਸਵਾਲ ਕੀਤਾ ਹੈ। ਪਹਿਲੇ ਸਵਾਲ ਦਾ ਜਵਾਬ ਨਹੀਂ ਆ ਰਿਹਾ ਵਿਪਰ ਨੂੰ। ਮਹਾਰਾਜ ਜੀ ਨੇ ਆਖਿਆ ਵੀ ਜਿਹੜਾ ਇਹ ਜਨੇਊ ਤੂੰ ਮੈਨੂੰ ਧਾਰਨ ਕਰਾਉਣ ਲੱਗਾ, ਇਹਨੂੰ ਪਾਉਣ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਦਇਆ ਆਏਗੀ, ਮੈਂ ਧਰਮੀ ਹੋ ਸਕਦਾ ਹਾਂ, ਮੇਰਾ ਜਿਹੜਾ ਮਨ ਹੈ ਇਹ ਸੰਤੋਖੀ ਹੋ ਸਕਦਾ ਹੈ। ਸਤਿਗੁਰ ਨੇ ਬਾਣੀ ਚ ਆਖਿਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਜਤ ਕਹਿੰਦੇ ਨੇ ਕਰੈਕਟਰ ਨੂੰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਇਹੋ ਜਿਹਾ ਜਨੇਊ ਜੇ ਤੇਰੇ ਕੋਲ ਹੈਗਾ ਤਾਂ ਕਿਰਪਾ ਕਰਕੇ ਮੈਨੂੰ ਧਾਰਨ ਕਰਵਾ ਦੇ। ਕਿਹੜਾ? ਦਇਆ ਕਪਾਹ, ਕਪਾਹ ਹੋਵੇ ਦਇਆ, ਦਇਆ ਰੂਪੀ ਕਪਾਹ, ਸੰਤੋਖ ਸੂਤ, ਜਿਹੜਾ ਨੂੰ ਸੂਤਰ ਦੇਣਾ ਸੰਤੋਖ ਰੂਪੀ ਸੂਤਰ ਹੋਵੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ।